ਅਵਲ ਹਮਦ ਖੁਦਾ ਦਾ ਵਿਰਦ ਕੀਜੇ, ਇਸ਼ਕ ਕੀਤਾ ਸੋ ਜੱਗ ਦਾ ਮੂਲ ਮੀਆਂ। ਅਵਲ ਹਮਦ ਖੁਦਾ ਦਾ ਵਿਰਦ ਕੀਜੇ, ਇਸ਼ਕ ਕੀਤਾ ਸੋ ਜੱਗ ਦਾ ਮੂਲ ਮੀਆਂ। ਪਹਿਲਾਂ ਆਪ ਹੀ ਰੱਬ ਨੇ ਇਸ਼ਕ ਕੀਤਾ, ਪਹਿਲਾਂ ਆਪ ਹੀ ਰੱਬ ਨੇ ਇਸ਼ਕ ਕੀਤਾ, ਤੇ ਮਾਸ਼ੂਕ ਹੈ ਨਬੀ ਰਸੂਲ ਮੀਆਂ। ਇਸ਼ਕ ਫੇਲ ਹੈ ਰੱਬ ਦੀ ਜ਼ਾਤ ਫਾਇਲ, ਇਸ਼ਕ ਫੇਲ ਹੈ ਰੱਬ ਦੀ ਜ਼ਾਤ ਫਾਇਲ, ਆਸ਼ਕ ਉਸ ਦੇ ਸਭ ਮਫਊਲ ਮੀਆਂ। ਹੈ ਸੀ ਇਸ਼ਕ ਜ਼ਹੂਰ ਹੀ ਇਸ਼ਕ ਸਾਰਾ, ਹੈ ਸੀ ਇਸ਼ਕ ਜ਼ਹੂਰ ਹੀ ਇਸ਼ਕ ਸਾਰਾ, ਇਸ਼ਕ ਹੋਸੀਆਂ ਸਦਾ ਮਾਮੂਲ ਮੀਆਂ। ਇਸ਼ਕ ਪੀਰ ਫਕੀਰ ਦਾ ਮਰਤਬਾ ਏ, ਮਰਦ ਇਸ਼ਕ ਦਾ ਭਲਾ ਰੰਜ਼ੂਲ ਮੀਆਂ। ਇਸ਼ਕ ਪੀਰ ਫਕੀਰ ਦਾ ਮਰਤਬਾ ਏ, ਮਰਦ ਇਸ਼ਕ ਦਾ ਭਲਾ ਰੰਜ਼ੂਲ ਮੀਆਂ। ਇਸ਼ਕ ਵਾਸਤੇ ਰੱਬ ਹਬੀਬ ਉੱਤੇ ਕੀਤਾ ਆਪ ਫਰਮਾਨ ਨਜ਼ੂਲ ਮੀਆਂ। ਪੜ੍ਹ ਪੜ੍ਹ ਇਲਮਾਂ ਕਜ਼ਾ ਪਏ ਕਰਨ ਮੁਫਤੀ, ਬਾਝ ਇਸ਼ਕ ਦੇ ਰਹਿਣ ਮਜ਼ਹੂਲ ਮੀਆਂ। ਪੜ੍ਹਿਆ ਇਲਮ ਨਾ ਰੱਬ ਦੀ ਤਮ ਹੁੰਦੀ, ਇੱਕੋ ਇਸ਼ਕ ਦਾ ਹਰਫ ਮਾਕੂਲ ਮੀਆਂ। ਦਰਜਾ ਇਸ਼ਕ ਹੈ ਆਸ਼ਕਾਂ ਸਾਦਕਾਂ ਦਾ, ਕਰਦੇ ਇਸ਼ਕ ਨੇ ਮਰਦ ਕਬੂਲ ਮੀਆਂ। ਦਰਜਾ ਇਸ਼ਕ ਹੈ ਆਸ਼ਕਾਂ ਸਾਦਕਾਂ ਦਾ, ਕਰਦੇ ਇਸ਼ਕ ਨੇ ਮਰਦ ਕਬੂਲ ਮੀਆਂ। ਮੰਜ਼ਲ ਇਸ਼ਕ ਦੀ ਵਿੱਚ ਮਕਸੂਦ ਮਿਲਦਾ, ਮੰਜ਼ਲ ਇਸ਼ਕ ਦੀ ਵਿੱਚ ਮਕਸੂਦ ਮਿਲਦਾ, ਝੇੜੇ ਹੋਰ ਨੇ ਤੂਲ ਫਜ਼ੂਲ ਮੀਆਂ। ਭਾਵੇਂ ਜ਼ੁਹਦ ਇਬਾਦਤਾਂ ਲੱਖ ਹੋਵਣ, ਭਾਵੇਂ ਜ਼ੁਹਦ ਇਬਾਦਤਾਂ ਲੱਖ ਹੋਵਣ, ਇਸ਼ਕ ਬਾਝ ਨਜਾਤ ਨਾ ਮੂਲ ਮੀਆਂ। ਆਸ਼ਕ ਸਦਾ ਜਿੰਦਾ ਖੁਸ਼ੀਆਂ ਨਾਲ ਰਹਿੰਦੇ, ਆਸ਼ਕ ਸਦਾ ਜਿੰਦਾ ਖੁਸ਼ੀਆਂ ਨਾਲ ਰਹਿੰਦੇ, ਕਦੇ ਹੋ ਨਾ ਬਹਿਣ ਮਾਲੂਲ ਮੀਆਂ।
ਇਸ਼ਕ ਆਸ਼ਿਕਾਂ ਦਾ ਸਰਦਾਰ ਹੈ ਜੀ, ਆਸ਼ਿਕ ਇਸ਼ਕ ਨੂੰ ਕਰਨ ਕਬੂਲ ਮੀਆਂ। ਇਸ਼ਕ ਆਸ਼ਿਕਾਂ ਦਾ ਸਰਦਾਰ ਹੈ ਜੀ, ਆਸ਼ਿਕ ਇਸ਼ਕ ਨੂੰ ਕਰਨ ਕਬੂਲ ਮੀਆਂ। ਖਾਤਰ ਇਸ਼ਕ ਦੀ ਜ਼ਮੀਂ ਅਸਮਾਨ ਬਣਿਆ, ਖਾਤਰ ਇਸ਼ਕ ਦੀ ਜ਼ਮੀਂ ਅਸਮਾਨ ਬਣਿਆ, ਲੌਹ ਕਲਮ ਦਾ ਇਸ਼ਕ ਅਸੂਲ ਮੀਆਂ। ਖੁੱਲ੍ਹੇ ਤਿੰਨਾਂ ਦੇ ਬਾਗ ਕੁਲੂਬ ਅੰਦਰ, ਖੁੱਲ੍ਹੇ ਤਿੰਨਾਂ ਦੇ ਬਾਗ ਕੁਲੂਬ ਅੰਦਰ, ਜਿਨ੍ਹਾਂ ਕੀਤਾ ਹੈ ਇਸ਼ਕ ਕਬੂਲ ਮੀਆਂ। ਵਾਰਸ ਆਸ਼ਿਕਾਂ ਤੇ ਕਰਮ ਰੱਬ ਦਾ ਏ, ਜਿਨ੍ਹਾਂ ਕੀਤਾ ਹੈ ਇਸ਼ਕ ਹਸੂਲ ਮੀਆਂ। ਵਾਰਸ ਆਸ਼ਿਕਾਂ ਤੇ ਕਰਮ ਰੱਬ ਦਾ ਏ, ਜਿਨ੍ਹਾਂ ਕੀਤਾ ਹੈ ਇਸ਼ਕ ਹਸੂਲ ਮੀਆਂ, ਜਿਨ੍ਹਾਂ ਕੀਤਾ ਹੈ ਇਸ਼ਕ ਹਸੂਲ ਮੀਆਂ। ਮੇਰੇ ਭੈਣੋ ਤੇ ਭਰਾਵੋ, ਜੇ ਵੀਡੀਓ ਚੰਗੀ ਲੱਗੀ ਜੀ, ਲਾਈਕ ਤੇ ਸ਼ੇਅਰ ਜ਼ਰੂਰ ਕਰਨਾ ਜੀ। ਧੰਨਵਾਦ, ਸ਼ੁਕਰੀਆ, ਸਤਿ ਸ੍ਰੀ ਅਕਾਲ ਜੀ।